Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਇਹ ਆ ਕਿ ਵਾਇਨਾਡ ਦੇ ਵਿੱਚ ਲੈਂਡ ਸਲਾਈਡਿੰਗ ਹੋਈ, 112 ਤੋਂ ਵੱਧ ਲੋਕਾਂ ਦੀ ਮੌਤ ਦੀ ਤਾਜ਼ਾ ਖਬਰ। ਪ੍ਰਦੀਪ ਕਲੇਰ ਦੀ ਇੰਟਰਵਿਊ ਦੇ ਉੱਤੇ ਅਕਾਲੀ ਦਲ ਦਾ ਸਪਸ਼ਟੀਕਰਨ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਰਾਜ ਪੱਧਰੀ ਪ੍ਰਦਰਸ਼ਨ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਨਿਸ਼ਾਨ ਸਾਹਿਬ ਨੀਲੇ ਜਾਂ ਪੀਲੇ ਰੰਗ ਦੇ ਹੀ ਹੋਣ। ਬਿਕਰਮ ਸਿੰਘ ਮਜੀਠੀਆ SIT ਦੇ ਅੱਗੇ ਪੇਸ਼ ਨਹੀਂ ਹੋਏ। ਕੰਗਣਾ ਰਣੌਤ ਨੇ ਕਿਹਾ ਰਾਹੁਲ ਗਾਂਧੀ ਹਮੇਸ਼ਾ ਨਸ਼ੇ ਵਿੱਚ ਰਹਿੰਦਾ ਹੈ। ਜਗਦੀਸ਼ ਭੋਲਾ ਨੂੰ 10 ਸਾਲ ਦੀ ਸਜ਼ਾ ਹੋਈ। ਵਿਧਾਇਕ ਗੱਜਣ ਮਾਜਰਾ ਨੇ ਸੁਪਰੀਮ ਕੋਰਟ ਦੇ ਵਿੱਚੋਂ ਪਟੀਸ਼ਨ ਵਾਪਸ ਲਈ। ਸੁਪਰੀਮ ਕੋਰਟ ਵੱਲੋਂ ਲਾਰੈਂਸ ਬਿਸ਼ਨੋਈ ਦੀ ਪਟੀਸ਼ਨ ਖਾਰਜ। ਤੇ ਆਖਰੀ ਖਬਰ, ਓਲੰਪਿਕਸ ਦੇ ਵਿੱਚ ਮਨੂ ਭਾਕਰ ਤੇ ਸਰਬਜੋਤ ਸਿੰਘ ਨੇ ਕਾਂਸੇ ਦਾ ਮੈਡਲ ਜਿੱਤਿਆ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। Swarn Singh Tehna ਜੀ, ਨਿਸ਼ਾਨ ਸਾਹਿਬ ਦੇ ਚੋਲੇ ਦੇ ਰੰਗ ਬਾਰੇ ਪੰਜਾਬ ਦੇ ਸਿੱਖਾਂ ਦਾ ਕੀ ਪ੍ਰਤੀਕਰਮ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਚਰਚਾ ਚੱਲ ਰਹੀ ਸੀ ਸਿੰਘ ਸਾਹਿਬ, ਪਰ ਹੁਣ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਦੇ ਵੱਲੋਂ ਇੱਕ ਮਹੱਤਵਪੂਰਨ ਮੀਟਿੰਗ ਕਰਕੇ ਤੇ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਸਮੂਹ ਗੁਰਦੁਆਰਾ ਕਮੇਟੀਆਂ ਨੂੰ ਨਿਰਦੇਸ਼ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਦੁਨੀਆ ਭਰ ਦੇ ਵਿੱਚ ਕਿਤੇ ਵੀ ਗੁਰਦੁਆਰਾ ਸਾਹਿਬ ਆ, ਉੱਥੇ ਵੱਖੋ ਵੱਖਰੇ ਰੰਗਾਂ ਦੀ ਜਿਹੜਾ ਨਿਸ਼ਾਨ ਸਾਹਿਬ ਦੀ ਪੁਸ਼ਾਕ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਇਹ ਗੱਲ ਕਹੀ ਆ ਕਿ ਨੀਲੇ ਜਾਂ ਫਿਰ ਪੀਲੇ ਰੰਗ ਦਾ ਹੀ ਤੇ ਇੱਥੇ ਹੋਇਆ ਕਰੂਗਾ ਜੀ ਨਿਸ਼ਾਨ ਸਾਹਿਬ ਦਾ ਜਿਹੜਾ ਰੰਗ ਆ, ਕਿਉਂਕਿ ਕਈ ਥਾਵਾਂ ਦੇ ਉੱਤੇ
ਬਸੰਤੀ ਰੰਗ ਕਿਹਾ ਉਹਨਾਂ ਨੇ।
ਹਾਂਜੀ, ਮੈਂ ਮਾਫੀ ਚਾਹੁੰਦਾ। ਉਹਨਾਂ ਨੇ ਕਿਹਾ ਜੀ ਕਿ ਜਿਹੜਾ ਭਗਵਾਂ ਰੰਗ ਆ ਜਿਹੜਾ, ਉਹ ਭਗਵੇ ਰੰਗ ਦੇ ਕਰਕੇ ਕਈ ਤਰ੍ਹਾਂ ਦੀਆਂ ਜਿਹੜੇ ਲੋਕਾਂ ਦੇ ਮਨਾਂ ਵਿੱਚ ਖਿਆਲ ਆਉਂਦੇ ਸੀ। ਸੋ ਉਹਨਾਂ ਦੇ ਵੱਲੋਂ ਦੋ ਰੰਗਾਂ ਦੀ ਗੱਲ ਕੀਤੀ ਗਈ ਹੈ ਤੇ ਆਪਾਂ ਜਾਣਦੇ ਕਿ ਨਿਹੰਗ ਸਿੰਘਾਂ ਦੇ ਵੱਲੋਂ ਆ ਨੀਲੇ ਰੰਗ ਦਾ ਜਿਹੜਾ ਨਿਸ਼ਾਨ ਸਾਹਿਬ ਆ ਚੜਾਇਆ ਜਾਂਦਾ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਦੋ ਰੰਗਾਂ ਦੀ ਗੱਲ ਕੀਤੀ ਹੈ ਤੇ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਵੀ ਜਿਸ ਤਰੀਕੇ ਦੇ ਨਾਲ ਲੰਘੇ ਵੇਲੇ ਦੇ ਵਿੱਚ ਕਈ ਕੁਝ ਵਾਪਰਿਆ ਹੈਗਾ, ਇਸ ਕਰਕੇ ਰਲੇਵਾਂ ਨਹੀਂ ਹੋਣਾ ਚਾਹੀਦਾ, ਭਗਵੇਂ ਰੰਗ ਦੀ ਗੱਲ ਨਹੀਂ ਹੋਣੀ ਚਾਹੀਦੀ।
ਅਕਾਲੀ ਦਲ ਚੋਂ ਬਾਗੀ ਹੋਏ ਜਾਂ ਜਿਹੜੇ ਨਵਾਂ ਵਿਚਾਰ ਰੱਖਦੇ ਸਨ, ਸੁਧਾਰ ਕਰਨਾ ਚਾਹੁੰਦੇ ਸਨ, ਕਿਹੜੇ ਕਿਹੜੇ ਕੱਢੇ ਆ ਅਕਾਲੀ ਦਲ ਚੋਂ? ਵਡਾਲੇ ਨੂੰ ਵੀ ਕੱਢ ਦਿੱਤਾ।
ਬਿਲਕੁਲ ਜੀ, ਬਿਲਕੁਲ। ਅਸਲ ਦੇ ਵਿੱਚ ਥਿੰਦ ਸਾਹਿਬ ਗੱਲ ਇਹ ਵੀ ਪਿਛਲੇ ਕਈ ਦਿਨਾਂ ਤੋਂ ਕਈ ਕੁਝ ਸਭ ਦੇ ਸਾਹਮਣੇ ਆਇਆ ਤੇ ਆਪਾਂ red FM ਦੇ ਪਰਿਵਾਰਕ ਮੈਂਬਰਾਂ ਨਾਲ ਕਈ ਵਾਰ ਇਹ ਖਬਰ ਸਾਂਝੀ ਕੀਤੀ ਹੈ ਵੀ ਇਸ ਤਰੀਕੇ ਦੇ ਨਾਲ ਅਕਾਲੀ ਦਲ ਮਜ਼ਬੂਤ ਕਿਵੇਂ ਹੋਊਗਾ। ਅਕਾਲੀ ਦਲ ਦੀ ਕੁੱਖ ਦੇ ਵਿੱਚੋਂ ਨਵਾਂ ਅਕਾਲੀ ਦਲ ਨਿਕਲ ਰਿਹਾ, ਬਣੂਗਾ ਕੀ? ਨਾ ਪਹਿਲੇ ਦਾ ਕੁਝ ਬਣਦਾ ਦਿਸਦਾ, ਨਾ ਦੂਜੇ ਦਾ ਕੁਝ ਬਣਦਾ ਦਿਸਦਾ। ਅੱਜ ਜਲੰਧਰ ਵਾਲੀ ਪੱਛਮੀ ਦੀ ਜ਼ਿਮਨੀ ਚੋਣ ਦੇ ਵਿੱਚ ਸਭ ਦੇ ਸਾਹਮਣੇ ਕਹਾਣੀ ਆ ਗਈ ਹੈ। ਸ਼੍ਰੋਮਣੀ ਅਕਾਲੀ ਦਲ ਨੇ ਬਸਪਾ ਦਾ ਸਮਰਥਨ ਕੀਤਾ, 2000 ਵੋਟ ਉਹਨਾਂ ਨੂੰ ਨਹੀਂ ਪਈ। ਬੀਬੀ ਸੁਰਜੀਤ ਕੌਰ ਕਹਿੰਦੇ ਜੀ ਬਾਗੀਆਂ ਦੇ ਵੱਲੋਂ ਖੜੇ ਕੀਤੇ ਗਏ, 1500 ਵੋਟ ਉਹਨਾਂ ਨੂੰ ਨਹੀਂ ਪਈ। ਸੋ ਇਸ ਹਾਲਾਤ ਦੇ ਵਿੱਚ ਦੋਵਾਂ ਦੀ ਹਾਲਤ ਪਾਣੀਓਂ ਪਤਲੀ ਹੈ। ਪਰ ਅੱਜ ਹੁਣ ਤਾਜ਼ਾ ਖਬਰ ਇਹ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਬਾਗੀ ਧੜੇ ਦੇ 8 ਵੱਡੇ ਨੇਤਾਵਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਵਿਖਾਤਾ। ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਨੇ ਵੱਡੀ ਕਾਰਵਾਈ ਕਰਦਿਆਂ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰਖੜਾ, ਸੁਰਿੰਦਰ ਸਿੰਘ ਠੇਕੇਦਾਰ ਤੇ ਚਰਨਜੀਤ ਸਿੰਘ ਬਰਾੜ ਨੂੰ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਦੇ ਵਿੱਚੋਂ ਬਾਹਰ ਕੱਢਤਾ। ਹੁਣ ਚਲੋ ਬਾਕੀ ਤਾਂ ਮੰਨਿਆ, ਮੇਰੇ ਲਈ ਦੋ ਤਿੰਨ ਨਾਂ ਸਭ ਤੋਂ ਵੱਧ ਅਚੰਭੇ ਵਾਲੇ ਆ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਤੋਂ ਐਨ ਪਹਿਲਾਂ ਸੰਯੁਕਤ ਅਕਾਲੀ ਦਲ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਲੇਵਾਂ ਹੋਇਆ, ਯਾਨੀ ਕਿ ਰਖੜਾ ਜਿਹੜੇ ਢੀਂਡਸਾ ਗਰੁੱਪ ਦਾ, ਪਰ ਐਨ ਮੌਕੇ ਦੇ ਉੱਤੇ ਫੇਰ ਵਿਗੜ ਗਈ ਤੇ ਅੱਜ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾਇਆ ਗਿਆ। ਚੰਦੂ ਮਾਜਰਾ ਹੋਰਾਂ ਨੇ ਐਤਕੀ ਚੋਣ ਲੜੀ ਆ, ਹਾਰ ਮਿਲੀ, ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ, ਪਰ ਅੱਜ ਬਾਹਰ ਦਾ ਰਸਤਾ ਵਿਖਾਇਆ ਗਿਆ। ਬੀਬੀ ਜਗੀਰ ਕੌਰ ਨੂੰ ਬੇਗੋਵਾਲ ਵਾਲੇ ਡੇਰੇ ਦੇ ਵਿੱਚ ਜਾ ਕੇ ਸੁਖਬੀਰ ਸਿੰਘ ਬਾਦਲ ਤੇ ਪਾਰਟੀ ਦੀ ਹੋਰ ਲੀਡਰਸ਼ਿਪ ਮਨਾ ਕੇ ਆਈ ਸੀ। ਉਹ ਚੋਣਾਂ ਦੇ ਮੌਕੇ ਚੁੱਪ ਰਹੇ, ਪਰ ਬਾਅਦ ਦੇ ਵਿੱਚ ਰਾਹ ਹੋਰ ਤੁਰ ਪਏ ਤੇ ਫਿਰ ਇਸ ਵੇਲੇ ਜੋ ਵੀ ਪਾਰਟੀ ਦੇ ਵਿੱਚੋਂ ਕੱਢੇ ਗਏ ਆ। ਸੋ ਅਕਾਲੀ ਦਲ ਦੇ ਵਿੱਚ ਇੱਕ ਹੋਰ ਬਗਾਵਤੀ ਗੱਲ ਉੱਠ ਰਹੀ ਆ। ਉਹ ਲਗਾਤਾਰ ਇਹ ਗੱਲ ਉੱਠ ਰਹੀ ਕਿ ਜਿਹੜੀ ਜਥੇਦਾਰ ਸਾਹਿਬ ਨੂੰ ਚਿੱਠੀ ਦੇ ਕੇ ਆਏ ਆ, ਬੰਦ ਲਿਫਾਫਾ, ਸੀਲ ਬੰਦ ਲਿਫਾਫਾ ਜਿਹੜਾ ਕਿ ਦੇ ਕੇ ਆਏ ਸੁਖਬੀਰ ਸਿੰਘ ਬਾਦਲ, ਉਸ ਲਿਫਾਫੇ ਦੀ ਸੀਲ ਪੱਟੀ ਜਾਵੇ, ਉਹਦੇ ਵਿੱਚ ਹੈ ਕੀ ਇਹਦੇ ਬਾਰੇ ਦੱਸਿਆ ਜਾਵੇ। ਲਗਾਤਾਰ ਇਸ ਗੱਲ ਦੀ ਮੰਗ ਉੱਠ ਰਹੀ ਹੈ।
ਅੱਛਾ, ਇੱਕ ਹੋਰ ਡਿਵੈਲਪਮੈਂਟ ਹੋਈ ਹੈ ਕਿ ਪ੍ਰਦੀਪ ਕਲੇਰ ਦੀ ਇੰਟਰਵਿਊ ਤੋਂ ਬਾਅਦ ਉਹਨੇ ਸੁਖਬੀਰ ਸਿੰਘ ਬਾਦਲ ਦੇ ਬਾਰੇ 'ਚ ਕਾਫੀ ਗੱਲਾਂ ਇਹੋ ਜਿਹੀਆਂ ਕਹੀਆਂ ਨੇ ਜਿਹੜੀਆਂ ਕਈ ਇਤਰਾਜ਼ਯੋਗ ਵੀ ਨੇ। ਉਹਦੇ ਬਾਰੇ ਕੀ ਚਰਚਾ ਚੱਲ ਰਹੀ ਹੈ?
ਦੇਖੋ ਸਿੰਘ ਸਾਹਿਬ, ਸਭ ਦੇ ਵਿਚਾਰ ਆਪੋ ਆਪਣੇ ਆ, ਪਰ ਮੈਂ ਪ੍ਰਦੀਪ ਕਲੇਰ ਦੀਆਂ ਗੱਲਾਂ ਦੇ ਨਾਲ ਸਹਿਮਤ ਨਹੀਂ ਗਾ। ਉਹਦਾ ਕਾਰਨ ਇਹ ਮੇਰਾ ਨਿੱਜੀ ਓਪੀਨੀਅਨ ਹੈ ਇਹ। ਉਹਦਾ ਕਾਰਨ ਵੀ ਮੈਨੂੰ ਨਾ ਬਿਲਕੁਲ ਇਹ ਗੱਲਾਂ ਜਿਵੇਂ ਕਿ 7 ਸਾਲ ਪੁਰਾਣੀ ਗੱਲ ਮੈਂ ਅੱਜ ਕਰਾਂ ਕਿ ਇੱਕ ਵਾਰ Vancouver ਦੇ ਵਿੱਚ ਐਦਾਂ ਹੋਇਆ ਸੀ, ਮੇਰੇ ਨਾਲ ਇਉਂ ਹੋਇਆ, ਫਲਾਣਿਆਂ ਨਾਲ ਐਦਾਂ ਹੋਇਆ, ਤੇ ਸਵਾਲ ਇਹ ਪੈਦਾ ਹੁੰਦਾ ਜੀ ਕਿ ਉਦੋਂ ਮੈਂ ਕਿਉਂ ਨਾ ਬੋਲਿਆ। ਇਹ ਮੈਨੂੰ ਗੱਲਾਂ ਜਿਹੜੀਆਂ 8 ਸਾਲ ਬਾਅਦ, 7 ਸਾਲ ਬਾਅਦ, 10 ਸਾਲ ਬਾਅਦ ਕੋਈ ਖੁਲਾਸਾ ਕਰਦਾ ਆ ਕੇ, ਇਹ ਬਿਲਕੁਲ ਉਵੇਂ ਲੱਗਦੀਆਂ ਜਦੋਂ ਕੋਈ ਬੰਦਾ ਜਿਵੇਂ ਰਾਜਨੀਤੀ ਤੋਂ ਸੰਨਿਆਸ ਲੈ ਲੈਂਦਾ ਨਾ, ਫਿਰ ਉਹ ਕਿਤਾਬ ਲਿਖਦਾ, ਫਿਰ ਉਹ ਸਵੈ ਜੀਵਨੀ ਲਿਖਦਾ, ਕਹਿੰਦਾ ਜੀ 1978 ਦੇ ਵਿੱਚ ਇੱਕ ਵਾਰੀ ਏਦਾਂ ਹੋਇਆ ਸੀ, ਪ੍ਰਧਾਨ ਮੰਤਰੀ ਨੇ ਐ ਮੈਨੂੰ ਕਿਹਾ ਸੀ, ਮੈਂ ਉਦੋਂ ਆਹ ਕੀਤਾ ਸੀ। ਪਰ ਵੇਲੇ ਸਿਰ ਗੱਲ ਜਦੋਂ ਨਹੀਂ ਕੀਤੀ ਫਿਰ ਉਹਦਾ ਕੋਈ ਮੁੱਲ ਨਹੀਂ ਰਹਿੰਦਾ। ਪ੍ਰਦੀਪ ਕਲੇਰ ਨੇ ਗੱਲ ਕਹੀ ਹੈ ਕਿ ਸੁਖਬੀਰ ਸਿੰਘ ਬਾਦਲ ਚੋਰੀ ਚੋਰੀ ਡੇਰਾ ਮੁਖੀ ਨੂੰ ਕਾਰਾਂ 'ਚ ਮਿਲਣ ਜਾਂਦਾ ਹੁੰਦਾ ਸੀ। ਵਿਰਸਾ ਸਿੰਘ ਵਲਟੋਹਾ ਨੇ ਅੱਜ ਸਪਸ਼ਟੀਕਰਨ ਦਿੱਤਾ, ਉਹ ਕਹਿੰਦੇ ਜੇਕਰ ਡੇਰਾ ਮੁਖੀ ਨਾਲ ਸਾਡੀ ਇੰਨੀ ਵੱਡੀ ਸਾਂਝ ਹੁੰਦੀ ਤਾਂ ਮਾਲਵੇ ਦੇ ਵਿੱਚ ਤਾਂ ਉਹਦੀ ਚੜ੍ਹਤ ਹੁੰਦੀ ਸੀ, ਫਿਰ ਤਾਂ ਅਕਾਲੀ ਦਲ ਨੇ ਮਾਲਵੇ ਦੇ ਵਿੱਚੋਂ ਕਦੇ ਹਾਰਨਾ ਹੀ ਨਹੀਂ ਸੀ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਤੋਂ ਪਹਿਲਾਂ ਬੀਬੀ ਵੀਰਪਾਲ ਕੌਰ ਨੇ ਇੰਸਾਂ ਨੇ ਸਾਡੇ ਉੱਤੇ ਕਿੰਨੇ ਇਲਜ਼ਾਮ ਲਾਏ, ਕਦੇ ਕੋਈ ਆ ਕੇ ਬਹਿ ਜਾਂਦਾ, ਕਦੇ ਕੋਈ ਆ ਕੇ ਬਹਿ ਜਾਂਦਾ, ਹੁਣ ਇਹ ਹੈ ਕਿੱਥੇ ਆ? ਉਹਨਾਂ ਨੇ ਤਾਂ ਇਹ ਵੀ ਗੱਲ ਕਹੀ ਹੈ ਕਿ ਬਗਾਵਤ ਕਰਨ ਵਾਲੇ ਧੜੇ ਦੇ ਵੱਲੋਂ ਪ੍ਰਦੀਪ ਕਲੇਰ ਵਰਗੇ ਲੋਕਾਂ ਨੂੰ ਮੂਹਰੇ ਕੀਤਾ ਜਾ ਰਿਹਾ ਜੀ।
ਭਾਰਤ ਦੇ ਪਾਰਲੀਮੈਂਟ ਦੇ ਵਿੱਚ ਰਾਹੁਲ ਗਾਂਧੀ ਨੇ ਜਿਹੜਾ ਆਪਣਾ ਅਕਸ ਦਿਖਾਇਆ, ਇਹ 46-46 ਮਿੰਟ ਦੇ ਭਾਸ਼ਣ ਦਿੱਤੇ ਨੇ ਜਾਂ ਹੋਰ ਬਹੁਤ ਸਾਰੀਆਂ ਤਿੱਖੀਆਂ ਤੇ ਖਰੀਆਂ ਖਰੀਆਂ ਗੱਲਾਂ ਕੀਤੀਆਂ ਨੇ, ਉਸ ਨੂੰ ਸੁਣਨ ਤੋਂ ਬਾਅਦ ਲੱਗਦਾ ਇਹ ਆ ਕਿ ਇਸ ਦਾ ਪ੍ਰਤੀਕਰਮ ਬੜਾ ਤਿੱਖਾ ਹੋਣਾ ਸ਼ੁਰੂ ਹੋ ਗਿਆ। ਕੰਗਣਾ ਰਣੌਤ ਕੀ ਕਹਿੰਦੇ ਨੇ?
ਦੇਖੋ ਜੀ, ਗੱਲ ਇਹ ਵੀ ਕੰਗਣਾ ਰਣੌਤ ਦੀ ਗੱਲ ਦਾ ਤਾਂ ਕੋਈ ਬਹੁਤਾ ਪੰਜਾਬੀ ਤਾਂ ਖਾਸ ਕਰਕੇ ਅਸਰ ਨਹੀਂ ਮਹਿਸੂਸ ਕਰਦੇ, ਪਰ ਕੰਗਣਾ ਰਣੌਤ ਕਿਉਂਕਿ ਮੈਂਬਰ ਪਾਰਲੀਮੈਂਟ ਹੈ ਤੇ ਮੈਂਬਰ ਪਾਰਲੀਮੈਂਟ ਬੀਜੇਪੀ ਦੇ ਵੱਲੋਂ ਤੇ ਬੀਜੇਪੀ ਦਾ ਇੱਟ ਖੜਿੱਕਾ ਚੱਲਦਾ ਰਹਿੰਦਾ ਤੇ ਕੰਗਣਾ ਰਣੌਤ ਦਾ ਸਭ ਨਾਲ ਚੱਲਦਾ। ਉਹਨੇ ਰਾਹੁਲ ਗਾਂਧੀ ਦੇ ਉੱਤੇ ਇੱਕ ਨਿੱਜੀ ਟਿੱਪਣੀ ਕੀਤੀ ਆ। ਉਹ ਕਹਿੰਦੀ ਰਾਹੁਲ ਗਾਂਧੀ ਮੈਨੂੰ ਲੱਗਦਾ ਕਿ ਨਸ਼ੇ ਦੇ ਵਿੱਚ ਆ ਕੇ ਬੋਲਦਾ। ਉਹਨੇ ਕਿਹਾ ਜੀ ਮੈਨੂੰ ਲੱਗਦਾ ਕਿ ਰਾਹੁਲ ਗਾਂਧੀ ਡਰੱਗ ਦਾ ਐਡਿਕਟਡ ਆ। ਉਹਨੇ ਇਹ ਗੱਲ ਕਹੀ ਹੈ ਜੀ ਕਿ ਰਾਹੁਲ ਗਾਂਧੀ ਦੀ ਬਾਡੀ ਲੈਂਗੁਏਜ ਦਾ, ਬੋਲਣ ਦਾ ਤਰੀਕਾ, ਦਾ ਵਿਚਰਨ ਦਾ ਤਰੀਕਾ ਦੇਖ ਲਓ, ਇਹਦਾ ਤਾਂ ਟੈਸਟ ਹੋਣਾ ਚਾਹੀਦਾ।
ਇਹ ਵੱਖਰੀ ਗੱਲ ਆ ਵੀ ਜਦੋਂ ਕੰਗਣਾ ਰਣੌਤ 100 ਤਰ੍ਹਾਂ ਦਾ ਅਵਾ ਤਵਾ ਕਦੇ ਕਿਹਦੇ ਬਾਰੇ ਕਦੇ ਕਿਹਦੇ ਬਾਰੇ ਬੋਲਦੀ ਆ, ਤੇ ਉਸ ਤੋਂ ਬਾਅਦ ਕੰਗਣਾ ਦੇ ਉੱਤੇ ਵੀ ਇਹ ਦੋਸ਼ ਲੱਗਦੇ ਵੀ ਭਾਈ ਇੱਧਰ ਵੀ ਡੋਪ ਹੋਣਾ ਚਾਹੀਦਾ, ਟੈਸਟ ਹੋਣਾ ਚਾਹੀਦਾ। ਸੋ ਅੱਜ ਇਹ ਗੱਲ ਚੱਲੀ ਆ, ਖਬਰ ਬਹੁਤ ਵੱਡੀ ਬਣੀ ਆ ਵੀ ਇੱਕ ਮੈਂਬਰ ਪਾਰਲੀਮੈਂਟ ਦੇ ਉੱਤੇ ਦੂਜੀ ਮੈਂਬਰ ਪਾਰਲੀਮੈਂਟ ਦੇ ਵੱਲੋਂ ਕਿਸ ਤਰੀਕੇ ਦੇ ਦੋਸ਼ ਲਾਏ ਗਏ।
ਤੇ ਜਗਦੀਸ਼ ਭੋਲੇ ਨੂੰ 10 ਸਾਲ ਦੀ ਸਜ਼ਾ ਕਿਹੜੇ ਕੇਸ 'ਚ ਹੋਈ ਹੈ?
ਦੇਖੋ ਜੀ, ਇਹ ਕੇਸ ਦਾ ਜਿਹੜਾ ਉਹ ਪੁਰਾਣਾ ਸੀਗਾ। ਇਸ ਕੇਸ ਦੇ ਵਿੱਚ ਅੱਜ ਜਗਦੀਸ਼ ਭੋਲੇ ਸਮੇਤ ਕਈਆਂ ਨੂੰ ਸਜ਼ਾ ਸੁਣਾਈ ਗਈ ਆ। ਅੱਜ ਤਾਂ ਜਗਦੀਸ਼ ਭੋਲੇ ਦੀ ਧਰਮ ਪਤਨੀ ਨੂੰ ਵੀ ਸਜ਼ਾ ਸੁਣਾਈ ਗਈ ਆ। ਮੈਂ ਤੁਹਾਨੂੰ ਵੇਰਵਾ ਦੱਸ ਦਿੰਦਾ ਜੀ ਕਿ ਅੱਜ ਸਾਬਕਾ ਡੀਐਸਪੀ ਜਗਦੀਸ਼ ਸਿੰਘ ਭੋਲਾ ਨੂੰ ਮਨੀ ਲਾਂਡਰਿੰਗ ਦੇ ਕੇਸ ਦੇ ਵਿੱਚ ਮੋਹਾਲੀ ਦੀ ਅਦਾਲਤ ਨੇ 10 ਵਰ੍ਹਿਆਂ ਦੀ ਸਜ਼ਾ ਸੁਣਾਈ ਹੈ। ਤਕਰੀਬਨ 6000 ਕਰੋੜ ਰੁਪਏ ਦੀ ਡਰੱਗ ਤਸਕਰੀ ਦੇ ਇਸ ਮਾਮਲੇ ਦੇ ਵਿੱਚ ਭੋਲੇ ਸਮੇਤ 17 ਮੁਲਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ। 50,000 ਰੁਪਏ ਦਾ ਜੁਰਮਾਨਾ ਹੋਇਆ। ਜੇ ਉਹਦੇ 50,000 ਰੁਪਏ ਅਦਾ ਨਾ ਕੀਤਾ, 1 ਸਾਲ ਹੋਰ ਕੈਦ ਕੱਟਣੀ ਪੈ ਸਕਦੀ ਹੈ। ਇਸ ਮਾਮਲੇ ਦੇ ਵਿੱਚ ਥਿੰਦ ਸਾਹਿਬ ਕੁੱਲ 23 ਮੁਲਜ਼ਮ ਸੀਗੇ, ਜਿਹਦੇ ਵਿੱਚੋਂ 4 ਦੀ ਮੌਤ ਹੋ ਗਈ ਹੈ, 2 ਭਗੌੜੇ ਐਲਾਨੇ ਗਏ ਆ। ਅਦਾਲਤ ਨੇ ਇਸ ਮਾਮਲੇ 'ਚ ਜਗਦੀਸ਼ ਭੋਲੇ ਸਮੇਤ ਮਨਪ੍ਰੀਤ, ਸੁਖਰਾਜ, ਸੁਖਜੀਤ ਸੁਖ ਤੇ ਮਨਿੰਦਰ ਨੂੰ 10-10 ਸਾਲ ਦੀ ਸਜ਼ਾ ਸੁਣਾਈ ਹੈ ਤੇ ਭੋਲੇ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਨੂੰ 3 ਸਾਲ ਦੀ ਸਜ਼ਾ ਸੁਣਾਈ ਹੈ ਜੀ।
ਐਮਐਲਏ ਗੱਜਣ ਮਾਜਰੇ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਰਜ ਕੀਤੀ ਸੀ, ਹੁਣ ਉਹ ਵਾਪਸ ਲੈ ਲਈ ਹੈ?
ਹਾਂ, ਪਹਿਲੀ ਗੱਲ ਤਾਂ ਇਹ ਥਿੰਦ ਸਾਹਿਬ ਕਿ ਜਿਹੜਾ ਸੀਬੀਆਈ ਨੇ ਨਾ 40 ਕਰੋੜ ਰੁਪਏ ਦੀ ਬੈਂਕ ਧੋਖਾਧੜੀ ਦੇ ਮਾਮਲੇ ਦੇ ਵਿੱਚ ਪਿਛਲੇ ਵਰੇ ਗੱਜਣ ਮਾਜਰਾ ਦੇ ਕਈ ਟਿਕਾਣਿਆਂ ਦੇ ਉੱਤੇ ਛਾਪੇ ਮਾਰੇ ਸੀਗੇ ਤੇ ਗ੍ਰਿਫਤਾਰ ਕੀਤਾ ਸੀ। ਦੋਸ਼ ਇਹਦੇ ਉੱਤੇ ਇਹ ਲੱਗਾ ਹੈਗਾ ਜੀ ਕਿ ਇਹਨੇ ਬੈਂਕ ਤੋਂ ਲੋਨ ਲਿਆ ਹੋਰ ਕੰਮ ਦੇ ਲਈ, ਪਰ ਜਦੋਂ ਲੋਨ ਮਿਲ ਗਿਆ ਪੈਸੇ ਕਿਤੇ ਹੋਰ ਵਰਤ ਲਏ ਆ, ਸਹੀ ਟਿਕਾਣੇ ਤੇ ਪੈਸਿਆਂ ਦੀ ਵਰਤੋਂ ਨਹੀਂ ਕੀਤੀ ਗਈ। ਉਸ ਤੋਂ ਬਾਅਦ ਗ੍ਰਿਫਤਾਰੀ ਹੋ ਗਈ ਤੇ ਪਤਾ ਲੱਗਾ ਜੀ ਕਿ ਇਹਨੇ ਯਾਨੀ ਕਿ ਭੋਲੇ ਹੋਰਾਂ ਨੇ ਆਪਣੇ ਵਕੀਲਾਂ ਦੇ ਰਾਹੀਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ, ਗ੍ਰਿਫਤਾਰੀ ਤੇ ਰਿਮਾਂਡ ਨੂੰ ਚੁਣੌਤੀ ਦਿੰਦੀ ਪਟੀਸ਼ਨ ਪਾਈ ਸੀ, ਪਰ ਅੱਜ ਇਹ ਸੁਪਰੀਮ ਕੋਰਟ ਦੇ ਵਿੱਚੋਂ ਵਾਪਸ ਲੈ ਲਈ ਹੈ ਤੇ ਅੱਜ ਸੁਪਰੀਮ ਕੋਰਟ ਨੇ ਗੱਲ ਕਹੀ ਹੈ ਕਿ ਜ਼ਮਾਨਤ ਦੇ ਵਾਸਤੇ ਤੇ ਹਾਈ ਕੋਰਟ ਦੇ ਵਿੱਚ ਜਾਣ ਦੀ ਤੁਹਾਨੂੰ ਛੋਟ ਹੈਗੀ ਆ।
ਤੇ ਬਿਕਰਮ ਸਿੰਘ ਮਜੀਠੀਆ ਸਿੱਟ ਦੇ ਅੱਗੇ ਪੇਸ਼ ਨਹੀਂ ਹੋਏ, ਉਹ ਵੀ ਬਾਗੀ ਹੋ ਗਏ ਨੇ।
ਦੇਖੋ, ਅੱਜ ਉਹਨਾਂ ਨੇ ਗੱਲ ਕਹੀ ਹੈ ਕਿ ਮੈਂ ਤਾਂ ਚੰਡੀਗੜ੍ਹ ਦੇ ਵਿੱਚ ਇੱਕ ਕੇਸ ਦੇ ਮੁਤਲਕ ਆਇਆ ਤੇ ਇੱਕ ਵੇਲੇ ਇੱਕ ਦਿਨ ਦੇ ਵਿੱਚ ਇੱਕੋ ਥਾਂ ਤੇ ਜਾਇਆ ਜਾ ਸਕਦਾ। ਬਿਕਰਮ ਸਿੰਘ ਮਜੀਠੀਆ ਲਗਾਤਾਰ ਤੀਜੀ ਵਾਰ ਐਸਆਈਟੀ ਦੇ ਮੂਹਰੇ ਨਹੀਂ ਪੇਸ਼ ਹੋਏ। ਪਿਛਲੀ ਵਾਰ ਉਹ ਕਹਿੰਦੇ ਸੀ ਵੀ ਮੈਂ ਅੰਮ੍ਰਿਤਸਰ ਦੇ ਵਿੱਚ ਇੱਕ ਕੇਸ ਆ ਉੱਥੇ ਬਿਜ਼ੀ ਆ, ਇਸ ਤੋਂ ਪਿਛਲੀ ਵਾਰ ਉਹ ਕਹਿੰਦੇ ਸੀ ਮੈਂ ਦਿੱਲੀ ਦੇ ਵਿੱਚ ਬਿਜ਼ੀ ਆ, ਤੇ ਅੱਜ ਉਹਨਾਂ ਨੇ ਗੱਲ ਕਹੀ ਹੈ ਕਿ ਭਾਈ ਮੈਂ ਤਾਂ ਚੰਡੀਗੜ੍ਹ ਦੇ ਵਿੱਚ ਇੱਕ ਕੇਸ ਦੇ ਵਿੱਚ ਬਿਜ਼ੀ ਆ। ਹੁਣ ਐਸਆਈਟੀ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਕਿਹੜੀ ਤਰੀਕ ਨੂੰ ਬੁਲਾਇਆ ਜਾਊਗਾ ਤੇ ਕੀ ਉਹ ਜਾਂਦੇ ਆ ਕਿ ਨਹੀਂ ਜਾਂਦੇ, ਇਹ ਹੁਣ ਸਮਾਂ ਦੱਸੂਗਾ ਜੀ।
ਇਹ ਗੱਲ ਸੱਚੀ ਹੈ ਵੀ ਪਹਿਲਾਂ ਕੇਜਰੀਵਾਲ ਨੂੰ ਵੀ ਐਸਆਈਟੀ ਵਾਲੇ ਹੀ ਸੱਦਦੇ ਹੁੰਦੇ ਸੀ ਜਦੋਂ ਉਹ ਜਾਂਦੇ ਨਹੀਂ ਸੀ ਹੁੰਦੇ?
ਹਾਂ ਬਿਲਕੁਲ ਜੀ, ਇਹ ਗੱਲ ਸੱਚੀ ਆ, ਪਰ ਕੇਜਰੀਵਾਲ ਹੋਰੀ ਤਾਂ ਨਿੱਜੀ ਤੌਰ ਤੇ ਇੱਕ ਵਾਰ ਵੀ ਪੇਸ਼ ਨਹੀਂ ਸੀ ਹੋਏ। ਉਹ ਤਾਂ ਇਹ ਗੱਲ ਕਹਿੰਦੇ ਹੁੰਦੇ ਸੀ ਇਹ ਤਾਂ ਬਿਲਕੁਲ ਗਲਤ ਮੁਝੇ ਨੋਟਿਸ ਭੇਜਾ ਜਾ ਰਹਾ ਹੈ, ਇਹ ਸੰਮਨ ਤੋਂ ਸਹੀ ਨਹੀਂ ਹੈ, ਇਹ ਤਾਂ ਬਹੁਤ ਬੜੀ ਕਾਰਵਾਈ ਸ਼ੜਯੰਤਰ ਰਚਿਆ ਜਾ ਰਿਹਾ ਹੈ। ਉਹ ਇਦਾਂ ਦੀਆਂ ਗੱਲਾਂ ਕਰਦੇ ਹੁੰਦੇ ਸੀਗੇ। ਪਰ ਬਿਕਰਮ ਸਿੰਘ ਮਜੀਠੀਆ ਹੋਰੀ ਤਾਂ ਬਹੁਤ ਵਾਰ ਐਸਆਈਟੀ ਦੇ ਮੂਹਰੇ ਪੇਸ਼ ਵੀ ਹੋਏ ਆ, ਲਗਾਤਾਰਤਾ ਦੇ ਵਿੱਚ ਹੁਣ ਤੀਜੀ ਵਾਰ ਹੀ ਹੈ ਜਦੋਂ ਨਹੀਂ ਪੇਸ਼ ਹੋਏ।
ਹੁਣ ਕੇਜਰੀਵਾਲ ਜਦੋਂ ਜੇਲ੍ਹ ਦੇ ਵਿੱਚ ਨੇ, ਰਾਜ ਪ੍ਰਬੰਧ ਠੀਕ ਚੱਲ ਰਿਹਾ? ਕਿਉਂਕਿ ਬਹੁਤ ਸਾਰੀਆਂ ਡੈਮੋਨਸਟ੍ਰੇਸ਼ਨਸ ਹੋ ਰਹੀਆਂ ਨੇ, ਪੁਲਿਸ ਨੇ ਲੋਕ ਕੁੱਟੇ ਆ ਤੇ ਕਈ ਥਾਵੇਂ ਬੁਲਡੋਜ਼ਰ ਫੇਰਿਆ ਗਿਆ, ਪਾਣੀ ਨਹੀਂ ਆ ਰਿਹਾ, ਔਰਤਾਂ ਨੇ ਮੁਜ਼ਾਹਰੇ ਕੀਤੇ ਆ। ਦਿੱਲੀ ਦੇ ਵਿੱਚ ਮਾਹੌਲ ਸਾਜ਼ਗਾਰ ਨਹੀਂ ਹੈ।
ਦੇਖੋ ਜੀ, ਗੱਲ ਇਹ ਕਿ ਕੇਜਰੀਵਾਲ ਦੇ ਅੰਦਰ ਹੋਣ ਦੇ ਕਰਕੇ ਤੇ ਮਾਹੌਲ ਦੇ ਵਿੱਚ ਥੋੜੀ ਜਿਹੀ ਤਬਦੀਲੀ ਤਾਂ ਆਈ ਆ, ਕਿਉਂਕਿ ਜਦੋਂ ਕਿਸੇ ਜਿਹੜਾ ਫੌਜ ਦਾ ਜਰਨੈਲ ਹੀ ਨਾ ਹੋਵੇ ਤੇ ਉਸ ਵਕਤ ਬਾਕੀ ਜਿੰਨੀ ਮਰਜ਼ੀ ਜ਼ਿੰਮੇਵਾਰੀ ਨਾਲ ਲੜਾਈ ਲੜਦੇ ਹੋਣ ਤੇ ਗੱਲ ਤਾਂ ਫਿਰ ਸਵਾਲਾਂ ਦੇ ਰੂਪ ਦੇ ਵਿੱਚ ਉੱਠਦੀ ਉੱਠਦੀ ਹੈ। ਇਸ ਵੇਲੇ ਆਤਿਸ਼ੀ, ਸੰਜੇ ਸਿੰਘ ਤੇ ਕੁਝ ਹੋਰ ਨੇਤਾ ਜਿਹੜੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ, ਉਹ ਗੱਲ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੇ, ਸੁਨੀਤਾ ਕੇਜਰੀਵਾਲ ਹੋਰੀ ਵੀ ਕਵਰ ਕਰਨ ਦੀ ਕੋਸ਼ਿਸ਼ ਕਰਦੇ, ਪਰ ਸਵਾਲ ਤਾਂ ਸਵਾਲ ਹੀ ਹੈ। ਅੱਜ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਜੰਤਰ ਮੰਤਰ ਦਿੱਲੀ ਦੇ ਵਿੱਚ ਵੀ ਪ੍ਰਦਰਸ਼ਨ ਕੀਤਾ ਗਿਆ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਸ਼ਾਮਲ ਹੋਏ ਆ ਤੇ ਪੰਜਾਬ ਦੇ ਨੇਤਾਵਾਂ ਨੇ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤਾ। ਉਹ ਕਹਿੰਦੇ ਵੀ ਕੇਜਰੀਵਾਲ ਦੇ ਨਾਲ ਧੋਖਾ ਤੇ ਧੱਕਾ ਹੋਇਆ। ਉਹ ਇਹ ਗੱਲ ਕਹਿੰਦੇ ਕਿ ਗੁਜਰਾਤ ਦੇ ਵਿੱਚ ਪਾਰਟੀ ਦੀ ਚੜ੍ਹਤ ਬਹੁਤ ਹੋ ਰਹੀ ਸੀ, ਇਸ ਕਰਕੇ ਬੀਜੇਪੀ ਨੂੰ ਫਿਕਰ ਪੈ ਗਈ ਵੀ ਭਾਈ ਟੱਕਰ ਦੇ ਵਿੱਚ ਸਿਰਫ ਇਹੀ ਪਾਰਟੀ ਹੋ ਸਕਦੀ ਹੈ, ਇਸ ਕਰਕੇ ਇਹਨਾਂ ਦੇ ਵੱਲੋਂ ਜਾਣਬੁੱਝ ਕੇ ਸ਼ੜਯੰਤਰ ਰਚ ਕੇ ਕੇਜਰੀਵਾਲ ਨੂੰ ਅੰਦਰ ਕਰ ਦਿੱਤਾ ਗਿਆ।
ਲਾਰੈਂਸ ਬਿਸ਼ਨੋਈ ਦੀ ਕੀ ਖਬਰ ਆਈ ਹੈ?
ਦੇਖੋ ਜੀ, ਲਾਰੈਂਸ ਬਿਸ਼ਨੋਈ ਦੀ ਖਬਰ ਸਿੰਘ ਸਾਹਿਬ ਇਹ ਆਈ ਆ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਆਦੇਸ਼ ਨੂੰ ਚੁਣੌਤੀ ਦਿੰਦੀ ਪਟੀਸ਼ਨ ਅੱਜ ਸੁਪਰੀਮ ਕੋਰਟ ਨੇ ਰੱਦ ਕਰਤੀ ਆ। ਹਾਈ ਕੋਰਟ ਨੇ ਟੀਵੀ ਚੈਨਲ ਨੂੰ ਜੇਲ੍ਹ ਦੇ ਵਿੱਚ ਦਿੱਤੀ ਇੰਟਰਵਿਊ ਦੇ ਮਾਮਲੇ ਦੇ ਵਿੱਚ ਉਹਦੇ ਖਿਲਾਫ ਐਸਆਈਟੀ ਬਣਾਉਣ ਤੇ ਐਫਆਈਆਰ ਦਰਜ ਕਰਨ ਦਾ ਆਦੇਸ਼ ਦਿੱਤਾ ਸੀਗਾ। ਇਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਗਿਆ ਤੇ ਹੁਣ ਪਤਾ ਲੱਗਾ ਜੀ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ ਤੇ ਮਾਨਯੋਗ ਅਦਾਲਤ ਨੇ ਗੱਲ ਕਹੀ ਹੈ ਕਿ ਇਹਦੀ ਪੜਤਾਲ ਹੋਣੀ ਚਾਹੀਦੀ ਹੈ, ਇਹ ਜਾਂਚ ਦਾ ਵਿਸ਼ਾ ਹੈਗਾ, ਤੁਹਾਡੇ ਖਿਲਾਫ 73 ਕੇਸ ਦਰਜ ਹੈ। ਗੈਂਗਸਟਰ ਦੇ ਵਕੀਲ ਨੇ ਦਲੀਲ ਦਿੱਤੀ ਸੀ ਵੀ ਆਦੇਸ਼ ਦੇਣ ਤੋਂ ਪਹਿਲਾਂ ਸਾਡਾ ਪੱਖ ਨਹੀਂ ਸੁਣਿਆ ਗਿਆ ਤੇ ਸਿਖਰਲੀ ਅਦਾਲਤ ਨੇ ਗੈਂਗਸਟਰ ਨੂੰ ਹਾਈ ਕੋਰਟ ਜਾਣ ਵਾਸਤੇ ਕਹਿ ਦਿੱਤਾ ਜੀ।
ਪੈਰਿਸ ਦੀਆਂ ਓਲੰਪਿਕ ਦੇ ਵਿੱਚ ਭਾਰਤ ਦੀ ਲਾਜ ਜੇ ਰੱਖੀ ਹੈ ਕਿਸੇ ਨੇ, ਉਹਨਾਂ ਤੋਂ ਕੋਈ ਪਹਿਲਾਂ ਮੈਡਲ ਨਹੀਂ ਜਿੱਤਿਆ, ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਦੋ ਵਿਦਿਆਰਥੀਆਂ ਨੇ ਰੱਖੀ ਹੈ। ਕੀ ਕੀ ਮੈਡਲ ਜਿੱਤੇ ਨੇ ਉਹਨਾਂ ਨੇ?
ਥਿੰਦ ਸਾਹਿਬ, ਅਸੀਂ ਇਸ ਗੱਲ ਦੀ ਆਸ ਕਰਦੇ ਹਾਂ ਵੀ ਸ਼ਾਇਦ ਸੋਨੇ ਮੈਡਲ ਆ ਜਾਣ। ਹਾਲਾਂਕਿ ਸ਼ੁਰੂਆਤ ਅਸੀਂ ਠੰਡੀ ਮੱਠੀ ਮੰਨਦੇ ਹਾਂ, ਪਰ ਫਿਰ ਵੀ ਅਸੀਂ ਕਿਉਂਕਿ ਥੋੜੇ ਨੂੰ ਬਹੁਤਾ ਕਰਕੇ ਜਾਣਨ ਵਾਲੇ ਪੰਜਾਬੀ ਹਾਂ, ਅਸੀਂ ਇਸ ਗੱਲ ਦੀ ਅਰਦਾਸ ਕਰਦੇ ਵੀ ਭਾਈ ਪ੍ਰਮਾਤਮਾ ਬਹੁਤ ਵਧੀਆ ਜਲਵਾ ਪੇਸ਼ ਹੋਵੇ, ਐਤਕੀ ਮੈਡਲਾਂ ਦਾ ਮੀਂਹ ਵਰਜੇ। ਪਰ ਗੱਲ ਇਹ ਜੀ ਕਿ ਹਾਲੇ ਤੱਕ ਦੋ ਖਿਡਾਰੀਆਂ ਨੇ ਬੱਲੇ ਬੱਲੇ ਕਰਾਈ ਆ। ਮਨੂ ਭਾਕਰ ਜਿਹੜੀ ਕੁੜੀ ਨਿਸ਼ਾਨੇਬਾਜ਼ ਆ, ਉਹਨੇ ਅੱਜ ਦੋਹਰਾ ਮੈਡਲ ਜਿੱਤਿਆ। ਮਨੂ ਭਾਕਰ ਤੇ ਸਰਬਜੋਤ ਸਿੰਘ ਨੇ ਓਲੰਪਿਕ ਖੇਡਾਂ ਦੇ 10 ਮੀਟਰ ਏਅਰ ਪਿਸਟਲ ਮਿਕਸਡ ਮੁਕਾਬਲੇ ਦੇ ਵਿੱਚ ਅੱਜ ਕਾਂਸੇ ਦਾ ਮੈਡਲ ਜਿੱਤਿਆ ਤੇ ਮਨੂ ਭਾਕਰ ਨੇ ਇਸ ਤੋਂ ਪਹਿਲਾਂ 10 ਮੀਟਰ ਏਅਰ ਪਿਸਟਲ ਦੇ ਵਿਅਕਤੀਗਤ ਮੁਕਾਬਲੇ ਦੇ ਵਿੱਚ ਕਾਂਸੇ ਦਾ ਮੈਡਲ ਫੁੰਡਿਆ ਸੀ। ਸੋ ਓਲੰਪਿਕ ਦੇ ਵਿੱਚ ਦੋ ਤਗਮੇ ਭਾਰਤ ਦੀ ਝੋਲੀ ਦੇ ਵਿੱਚ ਪੈ ਗਏ ਆ। ਮਨੂ ਭਾਕਰ ਇੱਕੋ ਓਲੰਪਿਕ ਦੇ ਵਿੱਚ ਦੋ ਮੈਡਲ ਜਿੱਤਣ ਵਾਲੀ ਪਹਿਲੀ ਭਾਰਤੀ ਖਿਡਾਰਨ ਬਣੀ ਹੈ।
Swarn Singh Tehna ਜੀ, ਬੜੀ ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।
Red FM.